ਇਹਦੇ ਵਿੱਚ ਕੱਲ੍ਹ ਅਸੀਂ ਪਾਰਟ ਵਨ ਅਪਲੋਡ ਕਰ ਦਿੱਤਾ ਸੀ ਤੇ ਸ਼ੁਰੂ ਕਰਦੇ ਹਾਂ। ਕੀ ਪੜ੍ਹਿਆ ਸੀ ਜੀ? ਕਿ ਇੱਥੇ ਤੱਕ ਅਸੀਂ ਪੜ੍ਹ ਲਿਆ ਸੀ ਕਿ ਉਹਨਾਂ ਨੇ ਐਮ ਏ ਉਹਨਾਂ ਐਮ ਏ ਦੀ ਪੜ੍ਹਾਈ ਵਗੈਰਾ ਕੀਤੀ ਅਤੇ ਉਹਨਾਂ ਦੀ ਐਕਟਿੰਗ ਦੀ ਸ਼ੁਰੂਆਤ ਹੋ ਗਈ ਸੀ। ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਜਿੱਥੇ ਮੈਂ ਪੜ੍ਹਿਆ ਸੀਗਾ ਅਤੇ ਮੇਰੀ ਇਹ ਉਹਨਾਂ ਨੇ ਆਪਣੀ ਆਟੋਬਾਇਓਗ੍ਰਾਫੀ ਵਿੱਚ ਲਿਖਿਆ ਸੀ ਕਿ ਜਿਹੜੀ ਮੇਰੀ ਫਿਲਮੀ ਆਤਮ ਕਥਾ ਹੈ, ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਜਿੱਥੇ ਮੈਂ ਅੰਗਰੇਜ਼ੀ ਸਾਹਿਤ ਯਾਨੀ ਐਮ ਏ ਅਧਿਐਨ ਕੀਤਾ ਅਤੇ ਅਸਲੀ ਤੌਰ 'ਤੇ ਉੱਥੇ ਹੀ ਮੇਰੀ ਗੌਰਮੈਂਟ ਕਾਲਜ, ਜਿਹੜੇ ਗੌਰਮੈਂਟ ਕਾਲਜ ਲਾਹੌਰ ਵਿੱਚ ਪੜ੍ਹਦੇ ਸੀ, ਉੱਥੇ ਹੀ ਇਹਨਾਂ ਦੀ ਐਕਟਿੰਗ ਦੀ ਸ਼ੁਰੂਆਤ ਹੋਈ ਸੀ। ਹੁਣ ਅੱਗੇ ਪੜ੍ਹਦੇ ਹਾਂ। ਆਪ ਜੀ ਦਾ ਵਿਆਹ ਦਮਯੰਤੀ ਨਾਲ ਹੋ ਗਿਆ, ਮਤਲਬ ਉਹਨਾਂ ਦੀ ਵਾਈਫ ਦਾ ਕੀ ਨਾਮ ਸੀ? ਦਮਯੰਤੀ। ਫਿਰ ਇਹ ਦੋਵੇਂ ਜੀ, ਮਤਲਬ ਫਿਰ ਇਹ ਦੋਨੋਂ ਪ੍ਰਾਣੀ, ਇਹ ਦੋਨੋਂ ਹਿਊਮਨ ਬੀਇੰਗਸ ਨਾਈਨਟੀਨ ਥਰਟੀ ਵਿੱਚ ਰਬਿੰਦਰਨਾਥ ਟੈਗੋਰ ਦੇ ਸ਼ਾਂਤੀ ਨਿਕੇਤਨ ਵਿੱਚ ਅੰਗਰੇਜ਼ੀ ਅਤੇ ਹਿੰਦੀ ਪੜ੍ਹਾਉਣ ਵਾਸਤੇ ਗਏ। ਹੁਣ ਰਬਿੰਦਰਨਾਥ ਟੈਗੋਰ ਨੇ ਆਪਣਾ ਇੰਸਟੀਚਿਊਟ ਬਣਾਇਆ ਸੀ ਉਦੋਂ, ਜਿਹਦਾ ਨਾਮ ਸੀ ਸ਼ਾਂਤੀ ਨਿਕੇਤਨ। ਹੂੰ ਹੁਣ ਇਹ ਦੋਨੋਂ ਜੀ, ਮਤਲਬ ਇਹ ਦੋਨੋਂ ਮੈਂਬਰ ਜੋ ਇਹ ਦੋਨੋਂ ਆਦਮੀ ਨੇ, ਮਤਲਬ ਇਹ ਹਸਬੈਂਡ ਵਾਈਫ, ਨਾਈਨਟੀਨ ਥਰਟੀ ਵਿੱਚ ਰਬਿੰਦਰਨਾਥ ਟੈਗੋਰ ਨੇ ਆਪਣਾ ਇੰਸਟੀਚਿਊਟ ਬਣਾਇਆ ਸੀ, ਆਪਣਾ ਇੱਕ ਸੈਂਟਰ ਬਣਾਇਆ ਸੀ ਸ਼ਾਂਤੀ ਨਿਕੇਤਨ। ਉੱਥੇ ਇੰਗਲਿਸ਼ ਔਰ ਹਿੰਦੀ ਪੜ੍ਹਾਉਣ ਵਾਸਤੇ ਉੱਥੇ ਚਲੇ ਗਏ। ਇੱਥੇ ਰਹਿੰਦਿਆਂ ਹੀ ਇਹਨਾਂ ਦੀ ਇਹਨਾਂ ਦੇ ਘਰ ਪੁੱਤਰ ਪ੍ਰੀਕਸ਼ਤ ਸਾਹਨੀ ਨੇ ਜਨਮ ਲਿਆ। ਹੁਣ ਇਹਨਾਂ ਦੇ ਆਪਣੇ ਬੇਟੇ ਦਾ ਨਾਮ ਕੀ ਲਿਖਿਆ ਰੱਖਿਆ? ਪ੍ਰੀਕਸ਼ਤ ਸਾਹਨੀ। ਅਤੇ ਇੱਥੇ ਇਹਨਾਂ ਦਾ ਬੇਟਾ ਹੋਇਆ। ਇੱਥੇ ਰਹਿੰਦਿਆਂ ਬਲਰਾਜ ਸਾਹਨੀ ਦੇ ਵਿਚਾਰ ਚਾਹੇ ਆਪਣੀ ਮਾਤ ਭਾਸ਼ਾ ਪ੍ਰਤੀ ਬਹੁਤੇ ਹਾਂ ਪੱਖੀ ਨਹੀਂ ਸਨ, ਪਰ ਟੈਗੋਰ ਉਹਨਾਂ ਨੂੰ ਕਹਿੰਦੇ ਸਨ ਕਿ ਲੇਖਕ ਨੂੰ ਆਪਣੀ ਮਾਤ ਭਾਸ਼ਾ ਵਿੱਚ ਹੀ ਲਿਖਣਾ ਚਾਹੀਦਾ ਹੈ। ਮਤਲਬ ਚਾਹੇ ਬਲਰਾਜ ਸਾਹਨੀ ਆਪ ਆਪਣੀ ਮਾਤ ਭਾਸ਼ਾ, ਮੀਨਸ ਆਪਣੀ ਮਾਤ ਭਾਸ਼ਾ ਕੀ ਹੁੰਦੀ? ਮਾਂ ਬੋਲੀ, ਹੈ ਨਾ? ਉਹਦੇ ਵਾਸਤੇ ਉਹਦੇ ਵਿੱਚ ਚਾਹੇ ਇੰਨੇ ਕੰਫਰਟੇਬਲ ਨਹੀਂ ਸਨ ਜਾਂ ਉਹਦੇ ਉਹਦੇ ਵੱਲੋਂ, ਮਤਲਬ ਉਸ ਪੁਆਇੰਟ ਆਫ View ਨਾਲ ਇੰਨੇ ਕੌਨਫੀਡੈਂਟ ਨਹੀਂ ਸਨ, ਪਰ ਕਿਹਨੇ ਸਮਝਾਇਆ? ਰਵਿੰਦਰਨਾਥ ਟੈਗੋਰ ਨੇ ਹੀ ਇਹਨੂੰ ਸਮਝਾਇਆ ਕਿ ਸਾਨੂੰ ਇੱਕ ਲੇਖਕ ਨੂੰ ਆਪਣੀ ਮਾਤ ਭਾਸ਼ਾ ਵਿੱਚ ਹੀ ਲਿਖਣਾ ਚਾਹੀਦਾ ਹੈ। ਬਲਰਾਜ ਸਾਹਨੀ ਦਾ ਵਿਚਾਰ ਸੀ ਕਿ ਪੰਜਾਬੀ ਇਸ ਦੇ ਸਮਰਥ ਭਾਸ਼ਾ ਇਸ ਦੇ ਸਮਰਥ ਭਾਸ਼ਾ ਨਹੀਂ ਹੈ, ਪਰੰਤੂ ਬਾਅਦ ਵਿੱਚ ਜਦੋਂ ਉਹਨਾਂ ਨੇ ਪੰਜਾਬੀ ਸਾਹਿਤ ਨੂੰ ਪੜ੍ਹਿਆ ਤਾਂ ਭਾਸ਼ਾ ਦੀ ਸਮਰਥ ਸਮਰੱਥਾ ਦੇਖ ਕੇ ਹੈਰਾਨ ਰਹਿ ਗਏ ਅਤੇ ਪੰਜਾਬੀ ਵਿੱਚ ਹੀ ਲਿਖਣ ਦਾ ਪ੍ਰਣ ਕੀਤਾ। ਹੁਣ ਸਮਰੱਥਾ ਦਾ ਕੀ ਹੈ? ਤਾਕਤ। ਮਤਲਬ ਪਹਿਲਾਂ ਇਹਨਾਂ ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬੀ ਉਨੀ ਪਾਵਰਫੁਲ ਲੈਂਗੁਏਜ ਨਹੀਂ ਹੈ ਵੀ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ ਜਾਂ ਨਹੀਂ ਪਹੁੰਚੇਗੀ, ਇਹ ਡਾਊਟ ਸੀਗਾ ਉਹਨਾਂ ਨੂੰ, ਤਾਂ ਕੌਨਫੀਡੈਂਸ ਘੱਟ ਸੀਗਾ। ਪਰ ਜਦੋਂ ਉਹਨਾਂ ਨੇ ਆਪ ਪੰਜਾਬੀ ਲਿਟਰੇਚਰ, ਪੰਜਾਬੀ ਸਾਹਿਤ ਦੀ ਨੂੰ ਪੜ੍ਹਿਆ ਤਾਂ ਉਹਨਾਂ ਨੂੰ ਲੱਗਿਆ ਕਿ ਇਹ ਤਾਂ ਬਹੁਤ ਹੀ ਤਾਕਤਵਰ ਲੈਂਗੁਏਜ ਹੈ। ਅਤੇ ਫਿਰ ਉਹਨਾਂ ਨੇ ਪ੍ਰਣ ਕੀਤਾ, ਫਿਰ ਉਹਨਾਂ ਨੇ ਡਿਸਾਈਡ ਕੀਤਾ, ਮੈਂ ਪੰਜਾਬੀ ਵਿੱਚ ਹੀ ਲਿਖਾਂਗਾ। ਆਪ ਮਤਲਬ ਬਲਰਾਜ ਸਾਹਨੀ ਜੀ ਨਾਈਨਟੀਨ ਥਰਟੀ ਏਟ ਵਿੱਚ ਮਹਾਤਮਾ ਗਾਂਧੀ ਜੀ ਦੇ ਕੋਲ ਚਲੇ ਗਏ ਅਤੇ ਉਹਨਾਂ ਨਾਲ ਸੇਵਾ ਨਿਭਾਉਂਦੇ ਰਹੇ, ਮਤਲਬ ਉਹਨਾਂ ਦੇ ਨਾਲ ਹੈ ਆਪਣੀ ਸਰਵਿਸਿਜ਼ ਕਰਦੇ ਰਹੇ। ਉਹਨਾਂ ਦੀ ਪ੍ਰੇਰਨਾ ਨਾਲ ਹੀ ਆਪ ਅਗਲੇ ਵਰੇ ਬੀ ਬੀ ਸੀ ਲੰਡਨ ਦੀ ਹਿੰਦੀ ਸਰਵਿਸ ਲਈ ਰੇਡੀਓ ਅਨਾਉਂਸਰ ਬਣੇ। ਅਗਲੇ ਵਰੇ ਮਤਲਬ ਅਗਲੇ ਸਾਲ ਆਪ ਕੀ ਬਣ ਗਏ? ਰੇਡੀਓ ਦੇ ਅਨਾਉਂਸਰ ਬਣ ਗਏ। ਕਿਹਦੀ ਪ੍ਰੇਰਨਾ ਨਾਲ? ਗਾਂਧੀ ਜੀ ਨੇ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਅਗਲੇ ਵਰੇ ਬੀ ਬੀ ਸੀ ਲੰਡਨ ਤੇ ਬੀ ਬੀ ਸੀ ਲੰਡਨ ਦੀ ਜੋ ਹਿੰਦੀ ਸਰਵਿਸ ਸੀ, ਉਹਦੇ ਵਿੱਚ ਰੇਡੀਓ ਅਨਾਉਂਸਰ, ਮਤਲਬ ਜਿਵੇਂ ਹੁਣ ਅੱਜ ਕੱਲ੍ਹ ਰੇਡੀਓ ਜੋਕੀ ਕਹਿੰਦੇ ਹਾਂ ਆਪਾਂ, ਉਦੋਂ ਬੀ ਬੀ ਸੀ ਲੰਡਨ ਦੀ ਜਿਹੜੀ ਨਿਊਜ਼ ਹੁੰਦੀ ਸੀ, ਉਹਦੇ ਵਿੱਚ ਹਿੰਦੀ ਨਿਊਜ਼ ਹਿੰਦੀ ਨਿਊਜ਼ ਅਨਾਉਂਸਰ ਬਣੇ। ਐਂਡ ਨਾਈਨਟੀਨ ਥਰਟੀ ਨਾਈਨ ਨੂੰ ਫਿਰ ਆਪ ਭਾਰਤ ਪਰਤੇ ਔਰ ਅਗਲੇ ਸਾਲ ਭਾਰਤ ਵਾਪਸ ਆ ਗਏ। ਪਰਤੇ ਮੀਨਸ ਮੁੜ ਆਏ। ਬਲਰਾਜ ਸਾਹਨੀ ਨੇ Indian People's Theatre Association, that is I P T A, Indian People Theatre Association, IPTA ਵਿੱਚ ਵੀ ਅਹਿਮ ਭੂਮਿਕਾ ਨਿਭਾਈ ਹੈ। ਤੇ ਹੁਣ ਇਹਨਾਂ ਨੇ ਕੀ ਕੀਤਾ ਹੈ? ਮਤਲਬ ਇਹਨਾਂ ਨੇ ਜਿਹੜੀ ਇਸ ਐਸੋਸੀਏਸ਼ਨ ਵਿੱਚ ਵੀ ਬਹੁਤ ਇੰਪੋਰਟੈਂਟ ਰੋਲ ਪਲੇ ਕੀਤਾ ਹੈ। ਭਾਰਤੀ ਨਾਟ ਪਰੰਪਰਾ ਅਤੇ ਲੋਕਾਂ ਦੀ ਆਵਾਜ਼ ਬਣਦੀ ਕਲਾ ਵਿੱਚ ਜੋ ਭੂਮਿਕਾ ਇਪਟਾ ਦੀ ਹੈ, ਸੰਸਾਰ ਭਰ 'ਚ ਅਜਿਹੀ ਵਿਸ਼ਾਲ ਦੇਣ ਕਿਸੇ ਗਰੁੱਪ ਦੀ ਨਜ਼ਰ ਨਹੀਂ ਆਉਂਦੀ। ਤੇ ਕਹਿ ਰਹੇ ਨੇ ਕਿ ਜੋ ਭਾਰਤੀ ਨਾਟ ਪਰੰਪਰਾ, ਮੀਨਸ ਭਾਰਤ ਦੇ ਜੋ ਨਾਟਕ ਦੀ ਪਰੰਪਰਾ ਹੈ ਅਤੇ ਲੋਕਾਂ ਦੀ ਆਵਾਜ਼ ਬਣਦੀ ਕਲਾ, ਮਤਲਬ ਲੋਕਾਂ ਦੀ ਜੋ ਆਵਾਜ਼ ਹੈ ਉਹ ਉਹ ਕਿਹਦੇ ਥਰੂ ਦੱਸੀ ਜਾਂਦੀ ਹੈ ਲੋਕਾਂ ਨੂੰ? ਕਲਾ ਦੇ ਥਰੂ। ਉਹਦੇ ਵਿੱਚ ਜੋ ਭੂਮਿਕਾ, ਮਤਲਬ ਇਹ ਇਹ ਸਭ ਨਾਟਕ ਨੂੰ ਨਾਟਕਾਂ ਨੂੰ ਪ੍ਰਮੋਟ ਕਰਨ ਦੀ ਜਾਂ ਲੋਕਾਂ ਦੀ ਆਵਾਜ਼ ਕਲਾ ਦੇ ਥਰੂ ਅੱਗੇ ਪਹੁੰਚਾਉਣ ਦੀ ਪਹੁੰਚਾਉਣ ਦਾ ਰੋਲ ਜੋ ਇਪਟਾ ਨੇ ਨਿਭਾਇਆ ਹੈ, ਉਹ ਸੰਸਾਰ ਵਿੱਚ ਵਿੱਚ ਅਜਿਹੀ ਵਿਸ਼ਾਲ ਦੇਣ ਕਿਸੇ ਗਰੁੱਪ ਦੀ ਨਜ਼ਰ ਨਹੀਂ ਆਉਂਦੀ। ਮਤਲਬ ਕਿਸੇ ਹੋਰ ਗਰੁੱਪ ਨੇ ਇੰਨੀ ਨਾਟਯ ਪਰੰਪਰਾ ਜਾਂ ਆਮ ਲੋਕਾਂ ਦੀ ਆਵਾਜ਼ ਨੂੰ ਅੱਗੇ ਨਹੀਂ ਪਹੁੰਚਾਇਆ ਕਲਾ ਦੇ ਥਰੂ, ਜਿੰਨਾ ਇਪਟਾ ਨੇ ਪਹੁੰਚਾਇਆ ਹੈ। ਇਹ ਕਹਿਣ ਦਾ ਮਤਲਬ ਹੈ। ਨਾਈਨਟੀਨ ਫੋਰਟੀ ਸਿਕਸ ਵਿੱਚ ਉਹਨਾਂ ਨੇ ਆਪਣਾ ਫਿਲਮੀ ਕੈਰੀਅਰ ਇਨਸਾਫ ਫਿਲਮ ਨਾਲ ਸ਼ੁਰੂ ਕੀਤਾ। ਹੁਣ ਉੱਨੀ ਸੌ ਛਿਆਲੀ ਵਿੱਚ ਉਹਨਾਂ ਦੀ ਪਹਿਲੀ ਫਿਲਮ ਕਿਹੜੀ ਸੀ? ਇਨਸਾਫ। ਫਿਰ ਧਰਤੀ ਦੇ ਲਾਲ ਤੇ ਦੂਰ ਚਲ ਦੂਰ ਚਲੇ ਵਿੱਚ ਕੰਮ ਕੀਤਾ। ਹੁਣ ਇਹ ਵੀ ਮੂਵੀਜ਼ ਦੇ ਨਾਮ ਹੈ। ਸਭ ਤੋਂ ਪਹਿਲੀ ਸੀ ਇਨਸਾਫ, ਫਿਰ ਇਸ ਤੋਂ ਬਾਅਦ ਕਿੰਨੇ? ਧਰਤੀ ਦੇ ਲਾਲ, ਤੇ ਥਰਡ ਮੂਵੀ ਕਿਹੜੀ ਸੀ? ਦੂਰ ਚਲੇ ਵਿੱਚ ਕੰਮ ਕੀਤਾ। ਪਰ ਉੱਨੀ ਸੌ ਤਿਰਪਨ ਵਿੱਚ ਬਿਮਲ ਰਾਏ ਦੀ ਕਲਾਸਿਕ ਫਿਲਮ ਦੋ ਬੀਘਾ ਜ਼ਮੀਨ, ਇਹ ਫੋਰਥ ਫਿਲਮ ਦਾ ਨਾਮ ਹੈ ਉਹਨਾਂ ਦੀ, ਰਾਹੀਂ ਉਹਨਾਂ ਨੂੰ ਸਹੀ ਅਰਥਾਂ ਵਿੱਚ ਮਾਨਤਾ ਮਿਲੀ। ਮਾਨਤਾ ਮਿਲੀ ਮੀਨਸ ਉਹਨਾਂ ਨੂੰ ਰੈਕਗਨਾਈਜ਼ ਕੀਤਾ ਗਿਆ ਐਜ਼ ਐਨ ਐਕਟਰ, ਠੀਕ ਹੈ। ਤੇ ਇਹ ਕਿਹੜੀ ਫਿਲਮ ਸੀ? ਕਲਾਸਿਕ ਫਿਲਮ, ਔਰ ਕਿਹਦੀ ਸੀਗੀ? ਬਿਮਲ ਰਾਏ ਦੀ। ਤਾਂ ਉਹਨਾਂ ਨੂੰ ਐਜ਼ ਐਨ ਐਕਟਰ ਕਾਫੀ ਮਾਨਤਾ ਮਿਲੀ, ਕਾਫੀ ਪ੍ਰਸਿੱਧੀ ਮਿਲੀ, ਪਪੂਲੈਰਿਟੀ ਮਿਲੀ। ਇਸ ਫਿਲਮ ਨੇ ਅੰਤਰਰਾਸ਼ਟਰੀ ਪ੍ਰਸਿੱਧੀ ਪ੍ਰਾਪਤ ਕੀਤੀ, ਇੰਟਰਨੈਸ਼ਨਲ ਲੈਵਲ ਤੇ ਫੇਮਸ ਹੋਈ ਹੈ ਮੂਵੀ। ਨੂਤਨ, ਮੀਨਾ ਕੁਮਾਰੀ, ਵੈਜੰਤੀ ਮਾਲਾ ਅਤੇ ਨਰਗਿਸ ਵਰਗੀਆਂ ਚੋਟੀ ਦੀਆਂ ਕਲਾਕਾਰ ਹੀਰੋਇਨਾਂ ਨਾਲ ਆਪ ਨੇ ਕੰਮ ਕੀਤਾ। ਤੇ ਕਿਹੜੀ ਕਿਹੜੀ ਹੀਰੋਇਨਸ ਨਾਲ ਕੰਮ ਕੀਤਾ ਸੀ ਇਹਨਾਂ ਨੇ? ਨੂਤਨ, ਸੈਕਿੰਡ ਮੀਨਾ ਕੁਮਾਰੀ, ਥਰਡ ਵੈਜੰਤੀ ਮਾਲਾ ਤੇ ਫੋਰਥ ਨਰਗਿਸ। ਇਹਨਾਂ ਦੇ ਚੋਟੀ ਮਤਲਬ ਟੌਪ ਦੀਆਂ ਜਿਹੜੀ ਕਲਾਕਾਰ ਹੀਰੋਇਨ ਸੀਆਂ, ਹੀਰੋਇਨ ਹੀਰੋਇਨਾਂ ਸੀਗੀਆਂ, ਉਹਨਾਂ ਨੇ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ। ਸੀਤਾ, ਸੋਨੇ ਦੀ ਸੋਨੇ ਕੀ ਚਿੜੀਆ, ਸੱਟਾ ਬਾਜ਼ਾਰ, ਭਾਬੀ ਕੀ ਚੂੜੀਆਂ, ਕਠਪੁਤਲੀ, ਲਾਜਵੰਤੀ ਅਤੇ ਘਰ ਸੰਸਾਰ ਵਰਗੀਆਂ ਫਿਲਮਾਂ ਰਾਹੀਂ ਆਪ ਦਾ ਫਿਲਮੀ ਸਖਰ ਸਫ਼ਰ ਅੱਗੇ ਵੱਧਦਾ ਗਿਆ। ਤੇ ਇਹ ਸਾਰੀ ਉਹਨਾਂ ਦੇ ਹੋਰ ਮੂਵੀਜ਼ ਦੇ ਨਾਮ ਹੈ: ਸੱਟਾ ਬਾਜ਼ਾਰ, ਸੀਤਾ, ਸੋਨੇ ਦੀ ਚੂੜੀਆਂ, ਭਾਬੀ ਦੀ ਭਾਬੀ ਕੀ ਚੂੜੀਆਂ, ਕਠਪੁਤਲੀ, ਲਾਜਵੰਤੀ, ਘਰ ਸੰਸਾਰ, ਇਹ ਹੋਰ ਮੂਵੀਜ਼ ਦੇ ਨਾਮ ਨੇ। ਤੇ ਇਹਨਾਂ ਦਾ ਫਿਲਮੀ ਸਫ਼ਰ, ਫਿਲਮੀ ਕੈਰੀਅਰ ਅੱਗੇ ਵੱਧਦਾ ਗਿਆ। ਉੱਨੀ ਸੌ ਪੈਂਹਠ ਵਿੱਚ ਆਈ ਫਿਲਮ ਵਕਤ ਦੇ ਗੀਤ "ਐ ਮੇਰੀ ਜ਼ੋਹਰਾ ਜਬੀਂ ਤੁਝੇ ਮਾਲੂਮ ਨਹੀਂ" ਵਾਲਾ ਬਲਰਾਜ ਅਤੇ ਅਜੇ ਤੱਕ ਫਿਲਮੀ ਦੁਨੀਆ ਉੱਤੇ ਰਾਜ ਕਰ ਰਿਹਾ ਹੈ। ਇਹ ਤਾਂ ਬਹੁਤ ਮੂਵੀ, ਇਹ ਤਾਂ ਜਦੋਂ ਵਿਆਹ ਵਗੈਰਾ ਹੁੰਦੇ ਉੱਥੇ ਵੀ ਬਹੁਤ ਇਹ ਗਾਣਾ ਚੱਲਦਾ ਹੈ ਨਾ, "ਐ ਮੇਰੀ ਜ਼ੋਹਰਾ ਜਬੀਂ"। ਔਰ ਇਹ ਕਿਹੜੀ ਮੂਵੀ ਦਾ ਹੈ? ਵਕਤ ਦਾ। ਤੇ ਇਹ ਗਾਣਾ ਬਹੁਤ ਮਸ਼ਹੂਰ ਹੈ ਅਜੇ ਵੀ। ਸ਼ਾਇਦ ਹੀ ਕੁਝ ਲੋਕਾਂ ਨੂੰ ਪਤਾ ਹੋਵੇ ਕਿ ਬਲਰਾਜ ਪੁਸਤਕਾਂ ਨੂੰ ਬੇਹੱਦ ਪਿਆਰ ਕਰਨ ਵਾਲੇ ਸਨ, ਮੀਨਸ ਉਹ ਬੁੱਕਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਅਤੇ ਉਹਨਾਂ ਨੇ ਉੱਨੀ ਸੌ ਪੰਜਾਹ ਵਿੱਚ ਦਿੱਲੀ ਦੇ ਸਲਮ ਇਲਾਕੇ ਵਿੱਚ ਇੱਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਸੀ। ਮੀਨਸ ਸਲਮ ਮੀਨਸ ਜਿੱਥੇ ਉਹ ਗਰੀਬ ਲੋਕ ਰਹਿੰਦੇ ਨਾ, ਉਸ ਇਲਾਕੇ ਵਿੱਚ ਇਹਨਾਂ ਨੇ ਕੀ ਕੀਤਾ ਸੀ? ਇੱਕ ਲਾਇਬ੍ਰੇਰੀ ਬਣਾਈ ਸੀ। ਆਪ ਇੱਕ ਉੱਚ ਦੁਮਾਲੜੇ ਸਾਹਿਤਕਾਰ ਵੀ ਸਨ, ਮਤਲਬ ਇੱਕ ਉੱਚ ਕੋਟੀ ਦੇ, ਇੱਕ ਬਹੁਤ ਹੀ ਵਧੀਆ ਸਾਹਿਤਕਾਰ ਵੀ ਸਨ।
Who creates literary works like books or poetry. The term also includes composers, critics, and composers, critics, and anyone producing.
ਹਾਂਜੀ ਜੀ, ਸਾਹਿਤਕਾਰ ਕੌਣ ਹੁੰਦਾ ਹੈ? ਜਿਹੜਾ ਆਥਰ ਹੁੰਦਾ ਹੈ, ਕ੍ਰੀਏਟਰ ਹੁੰਦਾ। ਐਗਜ਼ੈਕਟ ਮੀਨਿੰਗ ਲੱਭ ਰਹੀ ਸੀ ਮੈਂ। ਸਾਹਿਤਕਾਰ ਮੀਨਸ ਜੋ ਲਿਟਰੇਚਰ ਆਥਰ ਹੁੰਦਾ, ਮਤਲਬ ਜੋ ਬੁੱਕਸ ਲਿਖਦਾ ਹੈ, ਲਿਟਰੇਚਰ ਲਿਖਦਾ, ਮਤਲਬ ਕ੍ਰੀਏਟ ਕਰਦਾ ਹੈ, ਕ੍ਰੀਏਟਿਵ ਰਾਈਟਿੰਗ ਕਰਦਾ ਹੈ। ਆਪ ਦੀਆਂ ਪੁਸਤਕਾਂ ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਮੇਰੀ ਫਿਲਮੀ ਆਤਮਕਥਾ ਅਤੇ ਕਾਮੇ ਨੇ ਪੰਜਾਬੀ ਸਾਹਿਤ ਨੂੰ ਹੋਰ ਅਮੀਰ ਬਣਾਇਆ ਹੈ। ਤੇ ਹੁਣ ਇਹਨਾਂ ਦਾ ਕਿਹੜੀ ਕਿਹੜੀ ਪੁਸਤਕਾਂ ਲਿਖੀਆਂ? ਨੰਬਰ ਇੱਕ ਪਾਕਿਸਤਾਨ ਸਫ਼ਰਨਾਮਾ, ਨੰਬਰ ਦੋ ਰੂਸੀ ਸਫ਼ਰਨਾਮਾ, ਮੇਰੀ ਫਿਲਮੀ ਆਤਮਕਥਾ, ਇਹਦੇ ਬਾਰੇ ਆਪਾਂ ਉੱਪਰ ਵੀ ਪੜ੍ਹਿਆ, ਤੇ ਕਾਮੇ। ਇਹ ਸਭ ਪੰਜਾਬੀ ਲਿਟਰੇਚਰ ਇਹਨਾਂ ਨੇ ਲਿਖਿਆ ਹੈ ਤੇ ਪੰਜਾਬੀ ਲਿਟਰੇਚਰ ਨੂੰ ਹੋਰ ਅਮੀਰ ਬਣਾਇਆ, ਮਤਲਬ ਆਪਣਾ ਕੰਟਰੀਬਿਊਸ਼ਨ ਦੇ ਕੇ। ਆਪ ਉਸ ਵਕਤ ਦੇ ਸਿਆਰੀ ਮਿਆਰੀ ਪੰਜਾਬੀ ਪੱਤਰ ਪ੍ਰੀਤ ਲੜੀ ਵਿੱਚ ਅਕਸਰ ਲਿਖਿਆ ਕਰਦੇ ਸਨ। ਮਤਲਬ ਪੰਜਾਬੀ ਪੱਤਰ ਹੈ, ਪੰਜਾਬੀ ਨਿਊਜ਼ਪੇਪਰ ਹੋਏਗਾ ਪ੍ਰੀਤ ਲੜੀ, ਤੇ ਇਹ ਨਿਊਜ਼ਪੇਪਰ ਹੈ, ਉਹਦੇ ਵਿੱਚ ਵੀ ਇਹਨਾਂ ਦਾ ਆਰਟੀਕਲ ਵਗੈਰਾ ਛਪਦੇ ਸੀ। ਇਹ ਅਜ਼ੀਮ ਸ਼ਖਸੀਅਤ, ਅਜ਼ੀਮ ਕੀ ਹੁੰਦੀ ਹੈ? ਮਹਾਨ, ਸਾਨੂੰ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਸਦਾ ਲਈ ਵਿਛੋੜਾ ਦੇ ਕੇ ਚਲੀ ਗਈ। ਮਤਲਬ ਇਸ ਦਿਨ, this is the date of demise, ਇਸ ਦਿਨ ਉਹਨਾਂ ਦੀ ਡੈਥ ਹੋ ਗਈ ਸੀ। ਹੁਣ ਇੱਥੇ ਪੜ੍ਹ ਰਹੇ ਹਾਂ ਜੀ, ਬਲਰਾਜ ਸਾਹਨੀ ਦਾ ਜਨਮ ਕਦੋਂ ਹੋਇਆ ਸੀ? ਫਸਟ ਮਈ ਨੂੰ ਹੋਇਆ ਸੀ ਨਾ, ਫਸਟ ਮਈ, ਫਸਟ ਮਈ ਉੱਨੀ ਸੌ ਤੇਰਾਂ ਨੂੰ ਇਹਨਾਂ ਦਾ ਜਨਮ ਹੋਇਆ ਸੀ। ਬਲਰਾਜ ਸਾਹਨੀ ਦੇ ਛੋਟੇ ਭਰਾ ਦਾ ਕੀ ਨਾਮ ਸੀ? ਬਲਰਾਜ ਸਾਹਨੀ ਦੇ ਛੋਟੇ ਭਰਾ ਦਾ ਨਾਮ, ਯਾਰ ਮਾਰਕ ਤਾਂ ਕੀਤਾ ਸੀ ਕਿਤੇ। ਤੇ ਇਹਨਾਂ ਦੇ ਛੋਟੇ ਭਰਾ ਦਾ ਨਾਮ ਕੀ ਸੀ? ਭੀਸ਼ਮ ਸਾਹਨੀ, ਭੀਸ਼ਮ ਸਾਹਨੀ ਸੀ। ਬਾਈਸਕੋਪ ਦਿਖਾਉਣ ਵਾਲੇ ਮੰਡੂਏ ਵਿੱਚ ਕਿਸ ਤਰ੍ਹਾਂ ਦੀਆਂ ਫਿਲਮਾਂ ਦਿਖਾਈਆਂ ਜਾਂਦੀਆਂ ਸਨ? ਮੂਕ ਫਿਲਮਾਂ, ਮੂਕ ਫਿਲਮਾਂ ਹੀ ਸੀ, ਮਤਲਬ ਜਿਹਦੇ ਵਿੱਚ ਡਾਇਲੋਗ ਨਹੀਂ ਹੁੰਦੇ ਸੀ। ਮੂਕ ਹੁੰਦਾ ਜਿਹੜਾ ਬੰਦਾ ਬੋਲ ਨਹੀਂ ਸਕਦਾ, ਹੈ ਨਾ? ਤੇ ਮੂਕ ਫਿਲਮਾਂ ਕੀ ਹੈ? ਮਤਲਬ ਡਾਇਲੋਗ ਨਹੀਂ ਹੈ, ਸਿਰਫ ਐਕਸਪ੍ਰੈਸ਼ਨ ਸੀਗੇ। ਪਲੇਗ ਤੋਂ ਬਚਣ ਲਈ ਲੋਕ ਕਿੱਥੇ ਚਲੇ ਜਾਂਦੇ ਸਨ? ਜੰਗਲਾਂ ਵਿੱਚ, ਖੇਤਾਂ ਵਿੱਚ। ਹਾਂਜੀ, ਤੇ ਪਲੇਗ ਤੋਂ ਬਚਣ ਲਈ ਲੋਕ ਪਿੰਡਾਂ ਵਿੱਚ ਚਲੇ ਜਾਂਦੇ ਸੀ। ਫਿਰ ਬਲਰਾਜ ਸਾਹਨੀ ਨੇ ਗੌਰਮੈਂਟ ਕਾਲਜ ਲਾਹੌਰ ਤੋਂ ਕਿਸ ਵਿਸ਼ੇ ਵਿੱਚ ਐਮ ਏ ਕੀਤੀ? ਅੰਗਰੇਜ਼ੀ ਵਿੱਚ। ਟੈਗੋਰ ਨੇ ਬਲਰਾਜ ਸਾਹਨੀ ਨੂੰ ਕਿਹੜੀ ਭਾਸ਼ਾ ਵਿੱਚ ਲਿਖਣ ਲਈ ਕਿਹਾ? ਮਾਤ ਭਾਸ਼ਾ ਵਿੱਚ। ਫਿਰ ਬਲਰਾਜ ਸਾਹਨੀ ਮਹਾਤਮਾ ਗਾਂਧੀ ਜੀ ਕੋਲ ਕਦੋਂ ਗਏ? ਉੱਨੀ ਸੌ ਅਠੱਤੀ ਵਿੱਚ। ਬਲਰਾਜ ਸਾਹਨੀ ਜੀ ਦਾ ਦੇਹਾਂਤ ਕਦੋਂ ਹੋਇਆ? ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਵਿੱਚ। ਤੇਰਾਂ ਅਪ੍ਰੈਲ ਯਾਦ ਕਰ ਸਕਦੇ ਹੋ, ਵਿਸਾਖੀ ਵਾਲਾ ਦਿਨ ਹੁੰਦਾ ਉਸ ਦਿਨ। ਤੇ ਚੈਪਟਰ is over.